ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ ਸਾਥੀਓ, ਮੈਂ Harpreet kaur dhuri। ਸੋ ਸਾਥੀਓ, ਚੰਦ ਭਾਣ ਵਾਲੇ ਪਿੰਡ ਦਾ ਮਸਲਾ ਬੜਾ ਹੀ ਸੁਰਖੀਆਂ ਦੇ ਵਿੱਚ ਰਿਹਾ, ਵਿਵਾਦਾਂ ਦੇ ਵਿੱਚ ਰਿਹਾ, ਜੋ ਕਿ ਤੁਸੀਂ ਸਾਰੇ ਜਾਣੂ ਹੋ। ਉਸ ਮਸਲੇ ਦੇ ਉੱਤੇ ਮੁੱਦਾ ਭਖਿਆ, ਸੰਘਰਸ਼ ਵਿੱਢਿਆ ਗਿਆ, ਕਿਸਾਨ ਮਜ਼ਦੂਰ ਇਕੱਠੇ ਹੋਏ ਆਪੋ ਆਪਦੇ ਝੰਡੇ ਲੈ ਕੇ। ਸੁਲਝੀਆਂ ਹੋਈਆਂ ਜੁਝਾਰੂ ਜਥੇਬੰਦੀਆਂ ਦੇ ਆਗੂ ਪਹੁੰਚੇ ਉੱਥੇ ਤੇ ਪੱਤਰਕਾਰ ਵੀ ਪਹੁੰਚੇ, ਆਪੋ ਆਪਦੇ ਸੁਝਾਅ ਦਿੱਤੇ ਤੇ ਉੱਥੇ ਅਫਸਰਾਂ ਨੇ ਜੋ ਵੀ ਬਣਦੀ ਕਾਰਵਾਈ ਸੀਗੀ ਉਹ ਕੀਤੀ। ਪਰ ਉਸ ਤੋਂ ਬਾਅਦ ਦੇ ਵਿੱਚ ਕੀ ਗੱਲ ਆਈ, ਹਜੇ ਤੱਕ ਚੰਦ ਭਾਣ ਵਾਲਾ ਮਸਲਾ ਠੰਡਾ ਨਹੀਂ ਹੋ ਰਿਹਾ। ਇਹਨੂੰ ਜਮਾਤੀ ਨੂੰ ਜਾਤੀ ਬਣਾਇਆ ਜਾ ਰਿਹਾ। ਜੇ ਇਹ ਜਾਤੀ ਹੁੰਦਾ ਤਾਂ ਉੱਥੇ ਮਜ਼ਦੂਰ ਤੇ ਕਿਸਾਨ ਇਕੱਠੇ ਨਾ ਹੁੰਦੇ। ਇਹਨੂੰ ਜਿਹੜੀ ਇਹ ਮਤਲਬ ਕਿ ਜਮਾਤੀ ਲੜਾਈ ਆ, ਇਹਨੂੰ ਜਾਤੀ ਕੁਝ ਕੁ ਪੱਤਰਕਾਰ ਬਣਾ ਰਹੇ ਨੇ। ਪੱਤਰਕਾਰ ਹੀ ਪੱਤਰਕਾਰਾਂ ਦੀਆਂ ਲੱਤਾਂ ਖਿੱਚ ਰਹੇ ਨੇ। ਉਹ ਕਹਾਵਤ ਤੁਸੀਂ ਨੇ ਸੱਚ ਕਰ ਦਿੱਤੀ ਆ। ਜਿਹੜੇ ਮੌਕੇ ਤੇ ਪੱਤਰਕਾਰ ਗਏ ਸੀਗੇ, ਸੰਘਰਸ਼ ਚੱਲਿਆ ਸੀਗਾ, ਮੌਕੇ ਤੇ ਖਬਰਾਂ ਲਾਈਆਂ ਨੇ। ਮਤਲਬ ਕਿ ਜਿਹੜੇ ਹੁਣ ਜਾ ਰਹੇ ਨੇ ਪੱਤਰਕਾਰ, ਵਿਵਾਦਾਂ ਦੇ ਵਿੱਚ ਮਸਲੇ ਨੂੰ ਲਿਆ ਰਹੇ ਨੇ। ਕਦੇ ਸਰਪੰਚ ਦੇ ਪਰਿਵਾਰ ਦੀ ਮਤਲਬ ਕਿ ਜਿਹੜੀ ਖਬਰ ਆ ਉਹ ਲਾਤੀ, ਕਦੇ ਦੂਸਰੇ ਪਰਿਵਾਰ ਦੀ ਖਬਰ ਲਾਤੀ, ਕਦੇ ਤੀਜੇ ਪਰਿਵਾਰ ਦੀ ਖਬਰ ਲਾਤੀ। ਮਤਲਬ ਕਿ ਇਹ ਇੱਕ ਜਾਤੀ ਨੂੰ ਬੜ੍ਹਾਵਾ ਦਿੱਤਾ ਜਾ ਰਿਹਾ। ਇਹ ਠੰਡਾ ਨਹੀਂ ਪੈਣ ਦੇ ਰਹੇ ਮਸਲੇ ਨੂੰ। ਸੋ ਇਹ ਪੱਤਰਕਾਰ ਇਹ ਕਹਿ ਰਹੇ ਨੇ, ਜਿਹੜੇ ਐਡੇ ਐਡੇ ਅਫਸਰ ਨੇ ਉਹ ਡੁੱਚਲੀ ਤੁਰੇ ਫਿਰਦੇ ਨੇ, ਅਨਪੜ੍ਹ ਹੀ ਨੇ, ਉਹਨਾਂ ਨੂੰ ਕਾਸੇ ਦਾ ਪਤਾ ਨਹੀਂ ਹੈਗੀਆਂ ਜਿਹੜੀਆਂ ਕਾਰਵਾਈਆਂ, ਕਾਨੂੰਨੀ ਕਾਰਵਾਈਆਂ ਕੀਤੀਆਂ ਨੇ ਉਹਨਾਂ ਨੇ, ਉਹਨਾਂ ਨੂੰ ਨਹੀਂ ਕਾਸੇ ਦਾ ਪਤਾ ਹੈਗਾ। ਤੇ ਜਿਹੜੇ ਪੱਤਰਕਾਰ ਗਏ ਸੀ ਮੌਕੇ ਤੇ, ਉਹਨਾਂ ਨੂੰ ਵੀ ਕੱਖ ਨਹੀਂ ਪਤਾ ਹੈਗਾ, ਉਹ ਵੀ ਊਈਂ ਤੁਰੇ ਫਿਰਦੇ ਨੇ। ਜਿਹੜੇ ਅਸੀਂ ਗਏ ਆ ਹੁਣ ਮੌਕੇ ਤੇ, ਜਿਹੜੀਆਂ ਅਸੀਂ ਨੇ ਬਾਅਦ ਦੇ ਵਿੱਚ ਖਬਰਾਂ ਲਾਈਆਂ ਨੇ, ਮਤਲਬ ਕਿ ਉਹਨਾਂ ਦੀ ਥਿਉਰੀ ਇਹ ਕਹਿ ਰਹੀ ਆ ਵੀ ਅਸੀਂ ਬਹੁਤ ਜ਼ਿਆਦਾ ਸਹੀ ਕਰ ਰਹੇ ਹਾਂ, ਇਹ ਕੰਮ ਵਧੀਆ ਕਰ ਰਹੇ ਹਾਂ, ਵਧੀਆ ਖੁਲਾਸੇ ਕਰ ਰਹੇ ਹਾਂ ਅਸੀਂ, ਕੌਣ ਸੱਚ ਦਾ ਤੇ ਕੌਣ ਝੂਠ ਆ। ਕੀ ਗੱਲ ਭਾਈ, ਤੁਸੀਂ ਉਦੋਂ ਮੌਕੇ ਤੇ ਕਾਹਤੋਂ ਨਹੀਂ ਗਏ ਹੈਗੇ? ਮੌਕੇ ਤੇ ਤੁਸੀਂ ਜਾਂਦੇ, ਉੱਥੇ ਖਬਰ ਲਾਉਂਦੇ, ਵਧੀਆ ਵੀ ਲੱਗਦਾ ਗੱਲਬਾਤ, ਤੁਸੀਂ ਕਰਦੇ ਖੁਲਾਸਾ ਜਿਹਦਾ ਕਰਨਾ ਸੀਗਾ। ਸੋ ਇਹ ਬਹੁਤੀਆਂ ਵਧੀਆ ਗੱਲਾਂ ਨਹੀਂ ਹੈਗੀਆਂ, ਤੁਸੀਂ ਆਪੋ ਆਪਦੇ ਦੀਆਂ ਹੀ ਲੱਤਾਂ ਖਿੱਚ ਰਹੇ ਹੋ। ਇਹ ਕਹਾਵਤ ਤੁਸੀਂ ਨੇ ਸੱਚ ਕਰ ਦਿੱਤੀ ਆ।
ਇਹਨੂੰ ਠੰਡਾ ਹੋਣ ਲੈਣ ਦਿਓ, ਇਹਨੂੰ ਮੁੱਦੇ ਨੂੰ ਨਾ ਭਖਾਓ ਤੁਸੀਂ। ਮਤਲਬ ਕਿ ਇੰਨਾ ਕੁ ਮੁੱਦਾ ਭਖ ਚੁੱਕਿਆ ਇਹ ਪਿੰਡਾਂ ਪਿੰਡਾਂ ਦੇ ਵਿੱਚ, ਇਹ ਮਤਲਬ ਕਿ ਵਿਵਾਦ ਵਾਲੀ ਗੱਲ ਖੜ੍ਹੀ ਹੋ ਰਹੀ ਆ, ਗੁੰਡਾਗਰਦੀ ਵਾਲੀ ਗੱਲ ਖੜ੍ਹੀ ਹੋ ਰਹੀ ਹੈ ਇਹ। ਸੋ ਮੈਂ ਕਾਫੀ ਦਿਨਾਂ ਤੋਂ ਇਹ ਗੱਲਬਾਤ ਸੁਣ ਰਹੀ ਸੀ, ਖਬਰਾਂ ਲੱਗ ਰਹੀਆਂ ਸੀਗੀਆਂ, ਦੇਖ ਰਹੇ ਸੀਗੇ, ਇਹ ਬਹੁਤੀ ਵਧੀਆ ਗੱਲ ਨਹੀਂ ਹੈਗੀ ਤੁਹਾਡੇ ਲਈ। ਸੋ ਜੈ ਭੀਮ, ਜੈ ਭਾਰਤ।